ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ JJ Home Sale Market channel ਦੇ ਵਿੱਚ। ਦੋਸਤੋ, ਅੱਜ ਆਪਾਂ ਜੋ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ, ਤੁਸੀਂ ਦੇਖ ਸਕਦੇ ਹੋ ਤਕਰੀਬਨ 20 ਫੁੱਟ ਚੌੜੀ ਸੜਕ ਦੇ ਉੱਪਰ ਘਰ ਲੱਗਦਾ ਜੀ। ਘਰ ਦਾ ਜੋ ਮੇਨ ਗੇਟ ਹੈ ਤਕਰੀਬਨ 12 ਫੁੱਟ ਚੌੜਾ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ ਘਰ ਦੀ ਫਰੰਟ ਸਾਈਡ ਜੋ ਵਿਹੜਾ, ਕਿੰਨਾ ਖੁੱਲ੍ਹਾ ਡੁੱਲ੍ਹਾ ਵਿਹੜਾ ਬਣਿਆ ਹੋਇਆ ਜੀ। ਸਿੰਗਲ ਸਟੋਰੀ ਘਰ ਆ ਦੋਸਤੋ। ਇਹ ਘਰ ਦੋਸਤੋ ਤਕਰੀਬਨ 250 ਗਜ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ। 25 ਗੁਣਾ 90 ਦਾ ਜੋ ਬਾਇਆ ਘਰ ਦਾ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਘਰ ਬਹੁਤ ਹੀ ਵਧੀਆ ਬਣਿਆ ਹੋਇਆ ਜੀ। ਪੂਰਾ ਪੱਕਾ ਫਰਸ਼ ਹੈ ਜੀ ਘਰ ਦੇ ਵਿਹੜੇ ਵਿੱਚ ਤੇ ਘਰ ਦੇ ਅੰਦਰ ਤੁਸੀਂ ਚੈੱਕ ਕਰ ਸਕਦੇ ਹੋ ਜੋ ਟਾਇਲ ਲੱਗੀ ਹੋਈ ਹੈ। ਦੋਸਤੋ, ਇਹ ਘਰ ਈਸਰ ਨਗਰ ਲੁਧਿਆਣਾ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ ਜੀ। GNE college ਦੇ ਬਿਲਕੁਲ ਬੈਕ ਸਾਈਡ ਈਸਰ ਨਗਰ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਸਿੰਗਲ ਸਟੋਰੀ ਘਰ ਹੈ ਜੀ। ਘਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਡਿਜ਼ਾਈਨ ਨਾਲ ਘਰ ਤਿਆਰ ਕੀਤਾ ਗਿਆ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਕਿਸੇ ਨੇ ਵੀ ਘਰ ਖਰੀਦਣਾ ਹੈ ਜੀ ਤਾਂ ਘਰ ਦੀ ਜਿੰਨੀ ਵੀ ਜਾਣਕਾਰੀ ਹੈ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਘਰ ਦੇ ਵਿੱਚ ਵਧੀਆ ਲੌਬੀ ਏਰੀਆ, ਵਧੀਆ ਕਮਰੇ ਬਣੇ ਹੋਏ ਨੇ ਜੀ। ਪੱਕਾ ਘਰ ਹੈ ਜੀ, ਟਾਇਲ ਦਾ ਫਰਸ਼ ਲੱਗਿਆ। ਜਿੰਨਾ ਵੀ ਘਰ ਦੇ ਵਿੱਚ ਜੀ ਵਾਟਰ ਸਪਲਾਈ ਦਾ ਕੰਮ ਹੈ, ਇਲੈਕਟ੍ਰੀਸਿਟੀ ਦਾ ਕੰਮ ਹੈ, ਬਹੁਤ ਵਧੀਆ ਕਰਾਇਆ ਜੀ ਮਾਲਕਾਂ ਨੇ। ਕਿਚਨ ਦਾ ਏਰੀਆ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਜੀ। ਬਹੁਤ ਵਧੀਆ ਜੋ ਟਾਇਲ ਦਾ ਫਰਸ਼ ਲੱਗਿਆ ਜੀ। ਕੰਧਾਂ ਦੇ ਉੱਪਰ ਰੰਗ ਰੋਗਨ ਦਾ ਕੰਮ ਬਹੁਤ ਵਧੀਆ ਜੀ। ਗੇਟ ਗਰਿੱਲਾਂ ਦਾ, ਦਰਵਾਜ਼ਿਆਂ ਦਾ, ਵਿੰਡੋਆਂ ਦਾ ਕੰਮ ਵੀ ਬਹੁਤ ਵਧੀਆ ਲੱਕੜ ਦੇ ਨਾਲ ਤਿਆਰ ਕਰਵਾਇਆ ਗਿਆ ਜੀ। ਬਾਥਰੂਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਾਥਰੂਮ ਦੇ ਵਿੱਚ ਟਾਇਲ ਦਾ ਕੰਮ ਬਹੁਤ ਵਧੀਆ ਕਰਵਾਇਆ ਗਿਆ। ਮਾਲਕਾਂ ਵੱਲੋਂ ਜੋ ਘਰ ਦੀ ਡਿਮਾਂਡ ਰੱਖੀ ਗਈ ਹੈ ਜੀ, 65 ਲੱਖ ਰੁਪਈਆ ਘਰ ਦੀ ਡਿਮਾਂਡ ਹੈ ਜੀ ਮਾਲਕਾਂ ਵੱਲੋਂ। ਬਾਕੀ ਮੌਕੇ ਤੇ ਮਾਣ ਤਾਣ ਰੇਟ ਦੇ ਵਿੱਚ ਕਰ ਦਿੱਤਾ ਜਾਵੇਗਾ। ਰਜਿਸਟਰੀ ਵਾਲੀ ਜਗ੍ਹਾ ਦੋਸਤੋ, GNE college ਦੇ ਬੈਕ ਸਾਈਡ ਈਸਰ ਨਗਰ ਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਸੋ ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਹੈ ਜੀ ਤਾਂ ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਸਾਡੇ ਚੈਨਲ ਤੇ ਐਡ ਪਵਾਉਣ ਲਈ WhatsApp number ਸਾਡਾ ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ ਜੀ। ਤੁਸੀਂ WhatsApp ਤੇ ਘਰ ਦੀ ਡਿਟੇਲ ਤੇ ਟੇਢੇ ਫੋਨਾਂ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਸੋ ਦੋਸਤੋ, ਕਿਸੇ ਵੀ ਭੈਣ ਭਰਾ ਨੂੰ ਘਰ ਖਰੀਦਣਾ ਹੋਵੇ ਜੀ ਤਾਂ ਮਾਲਕਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ ਸਿੱਧੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਸੋ ਆਸ ਕਰਦੇ ਹਾਂ ਜੀ ਆਪਣੀ ਵੀਡੀਓ ਵਧੀਆ ਲੱਗੀ ਹੋਏਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਤਾਂ ਆਪਾਂ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।